ਮੰਦਭਾਗੇ ਹਾਲਾਤ ਕਹਿ ਸਕਦੇ ਹੋ ਵੀ ਜਿਹੜੇ ਸਾਡੇ ਦਾਦਿਆਂ ਨੇ ਜਾਂ ਪੜਦਾਦਿਆਂ ਨੇ ਅੱਜ ਖੇਤੀ ਦਾ ਵਿਰਾਸਤ ਦਾ ਸਾਨੂੰ ਹਿੱਸਾ ਦਿੱਤਾ ਸੀ ਜਾਂ ਮੌਕਾ ਦਿੱਤਾ ਸੀਗਾ, ਅੱਜ ਸਾਨੂੰ ਆਪਣੇ ਹੱਥੀਂ ਪੱਟਣਾ ਪੈ ਰਿਹਾ। ਇਹਨਾਂ ਸਾਰੇ ਹਾਲਾਤਾਂ ਦੇਖੀ ਤੇਤੀ ਹਜ਼ਾਰ ਤੋਂ ਵੱਧ ਹੈਕਟਰ ਜਿਹੜੀ ਖੇਤੀ ਹੈਗੀ ਹੈ ਉਹ Kinnow ਰਕਬੇ ਦੀ ਫਾਜ਼ਿਲਕਾ ਜ਼ਿਲ੍ਹੇ 'ਚ ਕੀਤੀ ਜਾਂਦੀ ਤੇ ਕੈਲੀਫੋਰਨੀਆ ਦੇ ਨਾਮ ਦੇ ਨਾਲ ਸਾਡੇ ਇਲਾਕੇ ਨੂੰ ਜਾਣਿਆ ਜਾਂਦਾ। ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ, ਪਿਛਲੇ ਦੋ ਤਿੰਨ ਸਾਲਾਂ ਤੋਂ ਜਿੰਨਾ ਵੀ ਬਾਗਬਾਨ ਹੈ ਖਾਸ ਕਰਕੇ Kinnow ਦਾ, ਉਹ ਘਾਟੇ 'ਚ ਜਾ ਰਿਹਾ। ਸਾਨੂੰ ਕੋਈ ਜ਼ਿਆਦਾ ਕਦੀ ਸਾਨੂੰ ਕਰੋਨਾ 'ਚ ਬਹੁਤ ਪ੍ਰੋਬਲਮਸ ਆਈਆਂ, ਸਾਡੀ ਫਸਲ ਨਹੀਂ ਵਿਕ ਸਕੀ। ਲਾਸਟ ਈਅਰ ਸਾਡਾ ਜਿਹੜਾ Kinnow ਸੀਗਾ ਉਹ ਬਿਲਕੁਲ ਕੋਈ ਵਪਾਰੀ ਨਹੀਂ ਸੀ, ਮੰਡੀਆਂ 'ਚ ਰੁਲ ਗਿਆ। ਐਤਕੀ ਤੁਸੀਂ ਦੇਖੋ ਸਾਡੇ ਜਿਹੜੇ ਬਿਲਕੁਲ ਬਾਗ ਨੇ ਉਹ ਬਿਲਕੁਲ ਖਤਮ ਹੋਣ ਦੇ ਕਿਨਾਰੇ ਨੇ। ਇਹਦੇ ਵਿੱਚ ਕਹਿ ਸਕਦੇ ਹਾਂ ਪਹਿਲਾਂ ਧਰਤੀ ਹੇਠ ਸੇਮ ਦੀ ਕੁਛ ਪ੍ਰੋਬਲਮ ਸੀਗੀ, ਉਹ ਜੇ ਪਾਰ ਨਿਕਲੀਏ ਤਾਂ ਜਿਹੜਾ ਸਾਨੂੰ ਪਾਣੀ ਦਾ ਬਹੁਤ ਇਸ਼ੂ ਹੈ। ਪਾਣੀ ਦੇ ਵਿੱਚ ਵੀ ਕਹਿ ਸਕਦੇ ਹਾਂ ਵੀ ਬੁੱਢੇ ਨਾਲੇ ਦਾ ਪਾਣੀ ਸਾਡੇ ਸਤਲੁਜ 'ਚ ਪੈ ਕੇ ਵਾਇਆ ਸਾਡੇ ਖੇਤਾਂ ਤੱਕ ਆਉਂਦਾ, ਤਾਂ ਉਹ ਕੈਂਸਰ ਦੇ ਰੂਪ ਦੇ ਵਿੱਚ ਸਾਡੀਆਂ ਜਿਹੜੇ ਬਾਗ ਦੇ ਜਿਹੜੇ ਹੈਗੀਆਂ ਜੜ੍ਹਾਂ ਨੂੰ ਖਤਮ ਕਰ ਰਿਹਾ। ਕੈਂਸਰ ਦੇ ਨਾਲ ਨਾਲ ਜਿਹੜੇ ਸਾਡੇ ਇਲਾਕੇ 'ਚ ਬਾਗਾਂ ਨੂੰ ਛੱਡੋ, ਆਮ ਲੋਕਾਂ 'ਚ ਵੀ ਕੇਸ ਵੱਧਦੇ ਜਾ ਰਹੇ ਆ। ਸਾਡੇ ਨਾਲ ਹੀ ਪਿੰਡ ਧਰਾਂਗ ਵਾਲਾ, ਉੱਥੇ ਬੱਤੀ ਪੈਂਤੀ ਕੇਸ ਇੱਕ ਪਿੰਡ ਦੇ ਵਿੱਚ ਹੀ ਸਾਨੂੰ ਦੇਖਣ ਨੂੰ ਮਿਲੇ ਆ। ਇੱਥੋਂ ਸਪੈਸ਼ਲ ਕੈਂਸਰ ਟ੍ਰੇਨ ਜਾਂਦੀ ਹੈ। ਸਾਰਾ ਪਾਣੀ ਦਾ ਹੀ ਬੇਸਿਕ ਇਸ਼ੂ ਹੈ। ਗਰਮੀ ਦਾ ਜਿਹੜਾ ਹੈਗਾ ਮੋਰ ਦੈਨ ਸੰਤਾਲੀ ਸੈਲਸੀਅਸ ਜਿਹੜੀ ਗਰਮੀ ਪੈ ਰਹੀ ਹੈ, ਉੱਪਰੋਂ ਵੀ ਗਰਮੀ ਹੈ, ਨੀਚੋਂ ਵੀ ਪਾਣੀ ਉਹਨੂੰ ਨਹੀਂ ਮਿਲ ਰਿਹਾ, ਤੇ ਇਸ ਕਰਕੇ ਇਸ ਜਿਹੜੇ ਸਟ੍ਰੈਸ ਨਾਲ ਸਾਡੇ ਬਾਗ ਖਤਮ ਹੋ ਰਹੇ ਹੈ। ਗਰਮੀ ਦਾ ਹਾਲਾਤ ਸਭ ਨੂੰ ਪਤਾ, ਤੁਸੀਂ ਦੇਖੋ ਅੱਜ ਸਵੇਰੇ ਬੂਟਾ ਠੀਕ ਸੀ, ਅੱਜ ਸ਼ਾਮ ਤੱਕ ਖਤਮ ਹੋ ਚੁੱਕਿਆ। ਜੇਕਰ ਇਹੀ ਹਾਲਾਤ ਰਹੇ ਤਾਂ ਸਾਡਾ ਕੈਲੀਫੋਰਨੀਆ ਉੱਜੜ ਜਾਊਗਾ। ਤੇ ਜਿਹੜਾ ਸਾਡੇ Abohar ਇਲਾਕੇ ਦੀ ਬੇਸਿਕਲੀ ਸਾਰੀ ਕੰਡੀਸ਼ਨ ਖੇਤੀ ਤੇ ਹੀ ਨਿਰਭਰ ਹੈ। ਜੇਕਰ ਆਹ ਸਾਰਾ ਕੁਝ ਨਾ ਹੋਇਆ ਤਾਂ ਸਾਡੇ ਇਲਾਕੇ ਦੇ ਬਾਗਬਾਨ ਤਾਂ ਛੱਡੋ, ਜਿਹੜੇ ਵੀ ਵਪਾਰੀ ਲਾ ਲਓ, ਕੋਈ ਵੀ ਧੰਦੇ ਨਾਲ ਬੰਦਾ ਜੁੜਿਆ, ਉਹ ਬਿਲਕੁਲ ਖਤਮ ਹੋ ਜਾਊਗਾ।
ਇਹ ਜੀ Kinnow ਦਾ ਸਾਡਾ Abohar ਦਾ ਇਲਾਕਾ ਬਾਗਾਂ ਨਾਲ ਜਾਣਿਆ ਜਾਂਦਾ ਸੀਗਾ ਤੇ ਉਸ ਤੋਂ ਪਹਿਲਾਂ ਨਰਮਾ ਬੜਾ ਹੁੰਦਾ ਸੀਗਾ ਤੇ ਨਰਮਾ ਜਦੋਂ ਹੁਣ ਉਹ ਹਟ ਗਿਆ, ਸਾਡਾ ਇੱਥੇ ਬਾਗ ਨੇ ਬਹੁਤ ਹੀ ਜ਼ਿਆਦਾ ਜਿਹੜੇ ਬਾਗ ਲਾਇਆ ਗਿਆ। ਹੁਣ ਹੁਣ ਕੀ ਹੋ ਰਿਹਾ ਜਿਹੜਾ ਇੱਕ ਤਾਂ ਸਾਨੂੰ ਨਹਿਰ ਦੇ ਜਿਹੜੇ ਪਾਣੀ ਦੀ ਨਾ ਮਈ, ਜੂਨ, ਜੁਲਾਈ ਤਿੰਨ ਮਹੀਨੇ ਜ਼ਰੂਰਤ ਵੱਧ ਹੁੰਦੀ ਹੈ, ਤਿੰਨ ਮਹੀਨਿਆਂ ਦੇ ਵਿੱਚ ਹੀ ਸਾਨੂੰ ਬੰਦੀ, ਨਹਿਰ ਸਫਾਈ, ਇਹਨਾਂ ਦਿੱਕਤਾਂ ਦਾ ਸਾਹਮਣਾ ਆ ਜਾਂਦਾ ਜੀ। ਉਸ ਤੋਂ ਬਾਅਦ ਜੇ ਸਾਡਾ ਇੱਥੇ ਗਰਾਊਂਡ ਜਿਹੜਾ ਵਾਟਰ ਸੀ ਉਹ ਵੀ ਉੱਚਾ ਆ ਗਿਆ, ਉਹਦੇ ਕਰਕੇ ਵੀ ਬਾਗ ਖਰਾਬ ਹੋ ਗਏ। ਫਿਰ ਸਰਕਾਰ ਨੇ ਧਿਆਨ ਨਹੀਂ ਦਿੱਤਾ, ਬਾਗਬਾਨੀ ਮਹਿਕਮੇ ਨੇ ਧਿਆਨ ਨਹੀਂ ਦਿੱਤਾ, ਨਰਸਰੀ ਦਾ ਜਿਹੜਾ ਬਿਲਕੁਲ ਹੀ ਮਤਲਬ ਉਹਦਾ ਗ੍ਰਾਫ ਨਾ ਬਿਲਕੁਲ ਡਾਊਨ ਹੋ ਗਿਆ ਵੀ ਸਾਨੂੰ ਚੰਗੀ ਨਰਸਰੀ ਵੀ ਨਹੀਂ ਮਿਲੀ ਤੇ ਜਿਹਦੇ ਕਰਕੇ ਇਹਨਾਂ ਦੀ ਲਾਈਫ ਘੱਟ ਗਈ ਬਾਗ ਦੀ। ਹੁਣ ਜਿਹੜੀ ਗਰਮੀ ਹੈ ਅੱਜ ਦੇ ਦਿਨ ਦੇ ਵਿੱਚ ਆਪਾਂ ਦੇਖੀਏ, ਜਿਵੇਂ ਆਹ ਬੂਟਾ ਆਪਾਂ ਦੇਖਦੇ ਹਾਂ, ਇਹ ਹੁਣ ਇਹ ਬਹਾਲ ਨਹੀਂ ਹੋਊਗਾ, ਇਹ ਪੰਦਰਾਂ ਸਾਲ ਦਾ ਬੂਟਾ ਹੈ, ਇਹ ਇਹ ਖਤਮ ਹੋ ਗਿਆ ਜੀ ਇਹ। ਤੇ ਇਹਨੂੰ ਇਹ ਇਸ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੁੰਦਾ ਹੈ। ਇੱਕ ਫਸਲ ਹੁੰਦੀ ਹੈ ਆਪਣੀ ਛੇ ਮਹੀਨਿਆਂ ਦੀ ਜੀ, ਇਹ ਪੰਦਰਾਂ ਸਾਲ ਦੇ ਵਿੱਚ ਤਿਆਰ ਹੋਇਆ ਬੂਟਾ ਇੱਕ ਵਾਰੀ ਬੰਦੀ ਮਾਰ ਗਈ ਤਾਂ ਇਹ ਬੂਟਾ ਖਤਮ ਹੋ ਗਿਆ। ਕਿਸਾਨ ਇਹਨੂੰ ਪੁੱਤਾਂ ਵਾਂਗੂ ਪਾਲਦਾ ਜੀ। ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ ਇਹਦੇ 'ਚ, ਖਾਸ ਕਰਕੇ ਇੱਥੇ ਸਾਡੇ Abohar ਹਲਕੇ ਦੇ ਵਿੱਚ ਪਤਾ ਲੱਗਿਆ ਵੀ ਬਾਗਬਾਨੀ ਦੇ ਅਫਸਰ ਹੀ ਨਹੀਂ ਹੈਗੇ ਜੀ, ਵੈਕੈਂਸੀਆਂ ਖਾਲੀ ਨੇ। ਤੇ ਉਹਨਾਂ ਨੇ ਅੱਗੇ ਸਾਡੇ ਗੇੜੇ ਮਾਰਦੇ ਹੁੰਦੇ ਸੀ ਬਾਗ ਦੇ ਵਿੱਚ ਆ ਕੇ ਅਫਸਰ ਖੁਦ ਆਏ ਹਫਤੇ ਦੋ ਹਫਤੇ ਬਾਅਦ ਚੈੱਕ ਕਰਦੇ ਸੀਗੇ, ਪਰ ਹੁਣ ਇਹਨਾਂ ਦਸ ਸਾਲਾਂ ਦੇ ਵਿੱਚ ਮੈਂ ਨਹੀਂ ਵੇਖਿਆ ਕੋਈ ਅਫਸਰ ਆ ਕੇ ਚੈੱਕ ਕਰਦਾ ਇੱਥੇ। ਤਾਂ ਇਹਨਾਂ ਹਾਂਜੀ, ਬਹੁਤ ਵੱਡੀ ਲਾਪਰਵਾਹੀ ਹੈ ਜੀ ਇਹ।
ਲੱਗਦਾ ਹੈ ਸਰਕਾਰਾਂ ਦੀ ਲਾਪਰਵਾਹੀ ਹੈ।
ਐਵੇਂ ਨਹੀਂ ਖਰਾਬ ਹੋ ਰਹੇ ਬਾਗ ਸਾਡੇ, ਬਹੁਤ ਵੱਡੀ ਲਾਪਰਵਾਹੀ ਨਾਲ ਹੋ ਰਹੇ ਹੈ। ਇਹ ਵਿਗਿਆਨੀਆਂ ਦੇ ਮਾਹਰਾਂ ਨਾਲ ਸਲਾਹਾਂ ਨਾਲ ਕੀ ਇਹਨਾਂ ਨੂੰ ਕਰੀਏ, ਕੋਈ ਦਵਾਈਆਂ ਦਾ ਮਤਲਬ ਕੋਈ ਸਬਸਿਡੀਆਂ ਨਾਲ ਇਹਨਾਂ ਨੂੰ ਬਚਾਇਆ ਜਾ ਸਕਦਾ ਜੇ ਸਰਕਾਰ ਧਿਆਨ ਦੇਵੇ ਤਾਂ। ਤੇ ਜੇ ਸਰਕਾਰ ਨੇ ਧਿਆਨ ਨਾ ਦਿੱਤਾ ਜੀ, ਤਾਂ ਇਹ ਬਾਗ ਪੱਟ ਕੇ ਲੋਕ ਝੋਨਾ ਵਾਲੇ ਪਾਸੇ ਜਾਣਗੇ। ਝੋਨੇ ਤੋਂ ਪਹਿਲਾਂ ਹੀ ਆਪਾਂ ਬੜੇ ਦੁਖੀ ਹਾਂ। ਤਾਂ ਹੁਣ ਮੇਰੇ ਗੁਆਂਢ ਦੇ ਵਿੱਚ ਐਤਕੀ ਬਾਗ ਪੱਟਿਆ ਗਿਆ ਜੀ, ਉੱਥੇ ਝੋਨਾ ਲਾ ਰਹੇ ਆ। ਤਾਂ ਉਹ ਉਹ ਦਿੱਕਤ ਆਉਣ ਵਾਲੇ ਸਮੇਂ 'ਚ ਵਧਣੀ ਹੈ, ਘਟਣੀ ਨਹੀਂ।
ਕੀ ਹੈਗੀ ਵੀ ਸਮੱਸਿਆ ਜਿਹੜੀ Kinnow ਦੇ ਬਾਗਾਂ ਨੂੰ ਜਿਹੜਾ ਹੈਗਾ ਬਾਗਬਾਨ ਜਿਹੜਾ ਉਹ ਬਾਗ ਪੁੱਟਣ ਵਾਸਤੇ ਮਜਬੂਰ ਹੋ ਗਏ ਤੇ ਲਗਾਤਾਰ ਬਾਗ ਜਿਹੜੇ ਹੈ ਸੁੱਕ ਰਹੇ?
ਸਰ, ਇਹ ਬਹੁਤ ਸਾਰੇ ਇੱਥੇ Kinnow ਦਾ ਏਰੀਆ ਹੈ, ਲਗਭਗ ਪੈਂਤੀ ਹਜ਼ਾਰ ਦੇ ਲਗਭਗ ਏਕੜ ਦੇ ਲਗਭਗ ਏਰੀਆ ਹੈ ਤੇ ਕੁਝ ਜਿਹੜੇ ਬਾਗ ਹੈ ਉਹ ਪੁਰਾਣੇ ਵੀ ਲੱਗੇ ਹੋਏ ਹੈ। ਤੇ ਕੁਝ ਜਿਹੜੇ ਬਾਗਾਂ ਦੀ ਮਤਲਬ ਆਪਾਂ ਜੇ ਉਹਨਾਂ ਦੀ ਦੇਖ ਰੇਖ ਨਹੀਂ ਕਰਦੇ, ਪ੍ਰੋਪਰ ਉਹਨਾਂ ਦਾ ਮੇਨਟੇਨੈਂਸ ਨਹੀਂ ਕਰਦੇ, ਉਹਦੀ ਇੱਕ ਏਜ ਵੀ ਹੁੰਦੀ ਹੈ, ਉਹਦੇ ਕਰਕੇ ਉਹ ਪੁਰਾਣੇ ਹੋ ਜਾਂਦੇ ਆ। ਤਾਂ ਉਹ ਬਾਗ ਤੋਂ ਨਾਰਮਲੀ ਪ੍ਰੋਸੀਜਰ ਹੈ, ਉਹ ਉਹਨਾਂ ਨੇ ਪੱਟਣਾ ਵੀ ਹੈ ਤੇ ਉਹਦੇ ਥਾਂ ਤੇ ਨਵੇਂ ਵੀ ਲਗਾ ਰਹੇ। ਦੂਜਾ ਮਤਲਬ ਇੱਕ ਦੋ ਬਿਮਾਰੀ ਕਰਕੇ ਵੀ ਜਿਹੜੇ ਮੇਨਟੇਨ, ਕੁਝ ਬਿਮਾਰੀ, ਕੁਝ ਟੈਂਪਰੇਚਰ ਪਿੱਛੇ ਜ਼ਿਆਦਾ ਰਿਹਾ, ਉਹਦੇ ਕਰਕੇ ਮਤਲਬ ਹਾਲਾਂਕਿ ਉਹਦੇ ਅਹ, ਪੁੱਟਣ ਦੀ ਨੌਬਤ ਨਹੀਂ ਹੈ, ਥੋੜਾ ਬਹੁਤ ਅਸਰ ਹੋਇਆ, ਉਹ ਹੁਣ ਵਾਪਸ ਜਿਵੇਂ ਟੈਂਪਰੇਚਰ ਨਾਰਮਲ ਹੋ ਗਿਆ ਤਾਂ ਉਹ ਮਤਲਬ ਰਿਕਵਰ ਹੋ ਰਹੇ ਹੈ ਬਾਗ, ਕੋਈ ਵੀ ਗੱਲ
ਹੂੰ ਕਿੰਨੇ ਅਫੀਸ਼ੀਅਲ ਰਿਕਾਰਡ 'ਚ ਕਿੰਨਾ ਹੈਗਾ ਕਿ ਕਿੰਨਾ ਬਾਗ ਜਿਹੜਾ ਖਰਾਬ ਹੋਇਆ ਜਾਂ ਪੱਟਿਆ ਗਿਆ?
ਨਹੀਂ। ਇਹ ਕੋਈ ਜ਼ਿਆਦਾ ਰਿਪੋਰਟ ਨਹੀਂ ਹੋਇਆ ਸਾਡੇ ਕੋਲੇ, ਜੇ ਆਪਾਂ ਇੱਥੇ ਕਹੀਏ ਵੀ ਇੰਨਾ ਬਹੁਤ ਜ਼ਿਆਦਾ ਹੋਇਆ, ਕੋਈ ਹੈ ਨਹੀਂ, ਨੋਰਮਲੀ ਥੋੜਾ ਬਹੁਤ ਕੋਈ।
ਟੋਟਲ ਏਰੀਆ ਕਿੰਨਾ ਹੈ ਜੀ?
ਪੈਂਤੀ ਹਜ਼ਾਰ ਏਕੜ ਦੇ।
ਅੱਛਾ, ਇਹ ਸਾਰਾ Kinnow ਹੀ ਹੈ?
ਸਾਰਾ Kinnow, ਮੋਸਟਲੀ Kinnow ਹੈ।
ਹੂੰ ਕੀ ਪਾਣੀ ਦੀ ਸਮੱਸਿਆ ਮੰਨਦੇ ਹੋ ਜਾਂ ਫਿਰ ਵਾਟਰ ਟੈਂਪਰੇਚਰ ਜਿਹੜਾ ਹੈ?
ਇੱਕ ਸਰ, ਇੱਥੇ ਅਸੀਂ ਫੀਲਡ ਵੀ ਵਿਜ਼ਿਟ ਕੀਤੀ ਸੀਗੀ, ਮਤਲਬ ਇੱਕ ਰਾਮਕੋਟ ਇੱਥੇ ਆਪਣੇ ਪ੍ਰੋਗਰੈਸਿਵ ਫਾਰਮਰ ਹੈ ਓਮ ਪ੍ਰਕਾਸ਼ ਜੀ ਬਾਂਬੂ, ਉਹਨਾਂ ਨੇ ਮਤਲਬ ਮਲਚਿੰਗ ਦਾ ਪ੍ਰਯੋਗ ਕੀਤਾ ਤੇ ਡ੍ਰਿਪ ਵੀ ਚਲਾ ਰਹੇ ਆ ਉਹ, ਤੇ ਉਹਨਾਂ ਦਾ ਜਿਹੜਾ ਸੋਇਲ ਦਾ ਟੈਂਪਰੇਚਰ ਹੈ ਉਹ ਨੋਰਮਲ ਨੂੰ ਅੱਠ ਦਸ ਪਰਸੈਂਟ ਘੱਟ ਪਾਇਆ ਗਿਆ ਤੇ ਉਹਨਾਂ ਦੇ ਬਾਗ ਬਹੁਤ ਵਧੀਆ। ਤੋ ਟੈਂਪਰੇਚਰ ਜ਼ਿਆਦਾ, ਸੋਇਲ ਦਾ ਟੈਂਪਰੇਚਰ ਵੱਧ ਹੋਏਗਾ ਤਾਂ ਓਬਵੀਅਸਲੀ ਜਿਹੜੀ ਜੜ੍ਹ ਹੈ ਉਹ ਕਮਜ਼ੋਰ ਹੋ ਜਾਂਦੀ ਹੈ ਤੇ ਉਹ ਨਿਊਟ੍ਰੀਸ਼ਨ ਨੂੰ ਪ੍ਰੋਪਰ ਖਿੱਚਦੀ ਨਹੀਂ, ਉਹਦੇ ਕਰਕੇ ਥੋੜ੍ਹੀ ਉਹਦੀ ਬੂਟੇ ਦੀ ਗਰੋਥ ਰੁਕ ਜਾਂਦੀ ਹੈ। ਤੋ ਜੇ ਉਹ ਟੈਂਪਰੇਚਰ ਹੁਣ ਜਿਵੇਂ ਨੋਰਮਲ ਹੋ ਗਿਆ, ਬਾਰਿਸ਼ ਹੋ ਗਈ, ਤਾਂ ਆਟੋਮੈਟਿਕ ਰਿਕਵਰ ਹੋ ਜਾਣਾ, ਕੋਈ ਏਡਾ ਇਸ਼ੂ ਨਹੀਂ। ਤੋ ਜ਼ਮੀਂਦਾਰਾਂ ਨੂੰ ਅਸੀਂ ਇਹੀ ਗਾਈਡ ਕਰ ਰਹੇ ਵੀ ਉਹ ਆਪਣਾ ਜਿਹੜਾ ਵੀ ਹੈ ਮਲਚਿੰਗ ਯੂਜ਼ ਕਰੇ ਪਰਾਲੀ ਦੀ, ਖਾਸ ਕਰ ਪਰਾਲੀ ਈਜ਼ੀਲੀ ਅਵੇਲੇਬਲ ਹੈ, ਨਾਲੇ ਤੋਂ ਆਰਗੈਨਿਕ ਮੈਟਰ ਜਿਹੜਾ ਅਹ, ਉਹ ਵਧ ਜਾਏਗਾ, ਖਾਦ ਦਾ ਕੰਮ ਵੀ ਕਰੇਗੀ ਉਹ ਕਰਨ ਦੇ ਬਾਅਦ, ਤੇ ਦੂਜਾ ਉਹ ਅਹ, ਜਿਹੜੀ ਵੀਡਸ ਵੀਡਸ ਹੈ ਉਹ ਘਟ ਜਾਂਦੇ ਹੈ ਤੇ ਸੋਇਲ ਦਾ ਟੈਂਪਰੇਚਰ, ਪਾਣੀ ਦੀ ਜਿਹੜੀ ਪ੍ਰੋਬਲਮ ਹੈ ਉਹਦੇ ਕਰਕੇ, ਹੀਟ ਵੇਵ ਕਰਕੇ ਬਾਗਾਂ ਨੂੰ ਥੋੜਾ ਬਹੁਤ ਨੁਕਸਾਨ ਹੋ ਰਿਹਾ, ਉਹ ਵੀ ਘੱਟ।
ਤੋ ਅਸੀਂ ਉਹੀ ਗਾਈਡ ਕਰ ਰਹੇ ਜ਼ਿਮੀਂਦਾਰਾਂ ਨੂੰ, ਆਪਣਾ ਪਰਾਲੀ ਯੂਜ਼ ਕਰੇ, ਡ੍ਰਿਪ ਲਗਾਏ ਹੁਣ ਤੇ।
ਪਰ ਇਸ ਦੇ ਬਾਵਜੂਦ ਵੀ ਜਿਹੜਾ ਦੇਖਿਆ ਕਿ ਬਾਗ ਜਿਹੜੇ ਖਰਾਬ ਹੋ ਰਹੇ ਆ, ਹਾਲਾਂਕਿ ਚਾਹੇ ਉਹ ਡ੍ਰਿਪ ਇਰੀਗੇਸ਼ਨ ਲਾ ਲਓ, ਉਹ ਵੀ ਜਿਹੜੇ ਹੈਗੇ ਮੇਰੇ ਖਿਆਲ 'ਚ ਪਝੱਤਰ ਤੋਂ ਅੱਸੀ ਪਰਸੈਂਟ ਜਿਹੜੇ ਹੈਗੇ ਬਾਗਬਾਨ, ਉਹਨਾਂ ਵੱਲੋਂ ਡ੍ਰਿਪ ਇਰੀਗੇਸ਼ਨ ਕੀਤੀ ਜਾ ਰਹੀ ਹੈ, ਮਲਚਿੰਗ ਦਾ ਪ੍ਰਯੋਗ ਕੀਤਾ ਜਾ ਰਿਹਾ, ਜਾਂ ਮਤਲਬ ਗਾਈਡਲਾਈਨ ਜਿਹੜੀਆਂ ਹੈਗੀਆਂ ਤੁਹਾਡੀਆਂ ਯੂਨੀਵਰਸਿਟੀ ਦੀਆਂ, ਉਸ ਨੂੰ ਵੀ ਜਿਹੜਾ ਹੈ।
ਨਹੀਂ ਨਹੀਂ, ਉਹ ਜ਼ਿਆਦਾਤਰ ਜ਼ਿਮੀਂਦਾਰ ਅਜੇ ਅਡਾਪਟ ਕਰ ਨਹੀਂ ਰਹੇ ਨਾ, ਇਹ ਅਜੇ ਸ਼ੁਰੂਆਤੀ ਸਟੇਜ ਤੇ ਹੈ। ਲੋਕਾਂ ਨੂੰ ਅੱਜ ਅਸੀਂ ਜਾਗਰੂਕ ਕਰ ਰਹੇ ਕਿ ਤੁਸੀਂ ਡ੍ਰਿਪ ਲਗਾਓ ਤੇ ਡ੍ਰਿਪ ਤੇ ਹੁਣ ਗਵਰਨਮੈਂਟ ਸਬਸਿਡੀ ਵੀ ਇਸ ਸਾਲ ਤੋਂ ਸ਼ੁਰੂ ਕੀਤੀ ਹੈ ਐਕਸਟਰਾ ਹਾਰਟੀਕਲਚਰ ਡਿਪਾਰਟਮੈਂਟ ਨੇ ਦਸ ਹਜ਼ਾਰ ਪ੍ਰਤੀ ਏਕੜ ਦੀ। ਤੇ ਦੂਸਰਾ ਮਲਚਿੰਗ ਦੇ ਬਾਰੇ ਵੀ ਅਸੀਂ ਜ਼ਿਮੀਂਦਾਰਾਂ ਨੂੰ ਥੋੜ੍ਹਾ ਗਾਈਡ ਕਰ ਰਹੇ ਵੀ ਉਹ ਕਰਨ ਦੇ ਬੜੇ ਫਾਇਦੇ।
ਕਿੰਨੇ ਬਾਗਬਾਨਾਂ ਕੋਲੋਂ ਤੁਸੀਂ ਗਏ ਹੋ ਜਿਨ੍ਹਾਂ ਨੇ ਜਿਹੜਾ ਬਾਗ ਪੱਟਿਆ?
ਇਹ ਪੱਟੇ ਇਸ ਤਰ੍ਹਾਂ ਦਾ ਜਿਹੜਾ ਕੋਈ ਸਾਡੇ ਤੇ ਰਿਪੋਰਟ ਹੋਈ ਨਹੀਂ, ਕੋਈ ਮਤਲਬ ਕੋਈ ਸਾਨੂੰ ਮਤਲਬ ਪੁੱਛ ਕੇ ਵੀ ਕਿਸੇ ਨੇ ਨਹੀਂ ਪੱਟਿਆ। ਜੇ ਉਹ ਪੁੱਛਦਾ ਤਾਂ ਅਸੀਂ ਗਾਈਡ ਵੀ ਕਰਦੇ ਉਹਨੂੰ ਵੀ ਕੋਈ ਇਸ ਤਰ੍ਹਾਂ ਦੀ ਰਿਪੋਰਟ ਸਾਡੇ ਕੋਲ ਹੈ ਨਹੀਂ, ਹੈ ਨਹੀਂ ਮਤਲਬ ਕੋਈ।
ਲਗਾਤਾਰ ਹੀ ਚੱਲ ਰਹੀ ਹੈ ਜੀ, ਡਿਪਾਰਟਮੈਂਟ ਤੁਹਾਡਾ ਹੈਗਾ।
ਉਹ ਤਾਂ ਕੋਈ ਪੁਰਾਣਾ ਬਾਗ ਹੋ ਗਿਆ, ਪੁਰਾਣਾ ਹੋ ਗਿਆ, ਮੰਨ ਲਓ ਕਿਸੇ ਦੀ ਏਜ ਹੀ ਪੂਰੀ ਹੋ ਗਈ ਤਾਂ ਉਹ ਤਾਂ ਪੁੱਟੇਗਾ, ਉਹ ਨਵਾਂ ਲਗਾਏਗਾ, ਉਹ ਹੈ। ਬਾਕੀ ਕੋਈ ਇਹ ਨਹੀਂ ਹੈ ਵੀ ਕਿ ਜਿੰਨਾ Kinnow ਆਮਦਨ ਦੇ ਰਿਹਾ ਉਨੀ ਕੋਈ ਇਸ ਏਰੀਏ ਵਿੱਚ ਕੋਈ ਫਸਲ ਦੇ ਹੀ ਨਹੀਂ ਰਹੀ।
ਕਹਿ ਸਕਦੇ ਹਾਂ ਕਿ ਪੈਂਤੀ ਹਜ਼ਾਰ ਹੈਕਟੇਅਰ ਜਿਹੜਾ ਰਕਬਾ ਹੈਗਾ Kinnow ਹੇਠ ਹੈ ਜਿਹੜਾ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਖਰਾਬ ਨਹੀਂ ਹੋ ਰਿਹਾ, ਨਾ ਹੀ ਪੱਟਿਆ ਜਾ ਰਿਹਾ।
ਥੋੜਾ ਬਹੁਤ ਸਰ ਪੱਟਿਆ ਜਾ ਸਕਦਾ, ਪਰ ਬਾਕੀ ਹੈ ਨਹੀਂ। ਮੋਸਟਲੀ ਆਪਾਂ ਕੰਸੀਡਰੇਬਲ ਕੰਡੀਸ਼ਨ ਉਹ ਨਹੀਂ ਕਹਿ ਸਕਦੇ, ਬਾਕੀ ਹੈ ਨਹੀਂ ਇਹਨਾਂ ਨੂੰ ਥੋੜਾ ਬਹੁਤ ਦੇਖੋ, ਮੰਨ ਲਓ ਕੋਈ ਪੁਰਾਣਾ ਹੀ ਹੋ ਗਿਆ ਬਾਗ, ਉਹ ਤਾਂ ਜ਼ਿਮੀਂਦਾਰ ਨੇ ਪੁੱਟਣ ਦਾ ਕੁਛ ਨਹੀਂ।
ਹੂੰ।
ਠੀਕ ਹੈ, ਠੀਕ ਹੈ।